ਹਰਿਆਣਾ ਸਰਕਾਰ ਦੀ ਨਵੀਂ ਕੈਬਨਿਟ ਦੇ ਵਿੱਚ ਵਿਭਾਗਾਂ ਦੀ ਵੰਡ ਕਰ ਦਿੱਤੀ ਗਈ ਹੈ। ਹਰੇਕ ਮੰਤਰੀ ਨੂੰ ਉਸ ਦੇ ਵਿਭਾਗ ਤਹਿਤ ਜ਼ਿੰਮੇਵਾਰੀ ਸੌਂਪ ਦਿੱਤੀ ਗਈ ਹੈ। ਮੁੱਖ ਮੰਤਰੀ ਮਨੋਹਰ ਲਾਲ ਖੱਟਰ ਨੇ ਖੁਦ ਸਭ ਤੋਂ ਵੱਧ ਅਠਾਰਾਂ ਵਿਭਾਗ ਸੰਭਾਲੇ ਨੇ। ਕੈਪਟਨ ਅਭਿਮਨਿਊ ਨੂੰ ਖਜ਼ਾਨਾ ਮੰਤਰੀ ਬਣਾਇਆ ਗਿਆ ਹੈ। ਇਸ ਤੋਂ ਇਲਾਵਾ ਉਹਨਾਂ ਨੂੰ ਬਾਰਾਂ ਹੋਰ ਵਿਭਾਗ ਦਿੱਤੇ ਗਏ ਨੇ। ਰਾਮ ਵਿਲਾਸ ਸ਼ਰਮਾ ਨੂੰ ਸਿੱਖਿਆ ਮੰਤਰੀ ਸਮੇਤ ਨੌਂ ਵਿਭਾਗ ਸੌਂਪੇ ਗਏ ਨੇ। ਓਪੀ ਧਨਖੜ ਨੂੰ ਖੇਤੀਬਾੜੀ ਮੰਤਰੀ ਸਮੇਤ ਪੰਜ ਮਹਿਕਮੇ ਦਿੱਤੇ ਗਏ ਨੇ। ਅਨਿਲ ਵਿਜ ਨੂੰ ਸਿਹਤ ਮੰਤਰੀ ਬਣਾਇਆ ਗਿਆ ਹੈ। ਇਸ ਤੋਂ ਇਲਾਵਾ ਉਹਨਾਂ ਨੂੰ ਚਾਰ ਹੋਰ ਵਿਭਾਗ ਵੀ ਦਿੱਤੇ ਗਏ ਨੇ। ਰਾਓ ਨਰਵੀਰ ਸਿੰਘ ਨੂੰ ਦੋ, ਕਵਿਤਾ ਜੈਨ ਨੂੰ ਤਿੰਨ, ਵਿਕਰਮ ਸਿੰਘ ਨੂੰ ਠੇਕੇਦਾਰ ਅਤੇ ਕ੍ਰਿਸ਼ਨ ਕੁਮਾਰ ਬੇਦੀ ਨੂੰ ਤਿੰਨ ਅਤੇ ਕਰਨ ਦੇਵ ਕੰਬੋਜ ਨੂੰ ਚਾਰ ਚਾਰ ਵਿਭਾਗ ਦੇ ਕੇ ਜ਼ਿੰਮੇਵਾਰੀ ਸੌਂਪੀ ਗਈ। ਸੋ ਸੀਐਮ ਖੱਟਰ ਕੋਲ ਗ੍ਰਹਿ, ਬਿਜਲੀ, ਸਾਇੰਸ ਅਤੇ ਟੈਕਨੋਲੋਜੀ, ਜੇਲ੍ਹਾਂ ਸਮੇਤ ਕੁੱਲ ਅਠਾਰਾਂ ਵਿਭਾਗ ਦਿੱਤੇ ਗਏ ਨੇ। ਮਨੋਹਰ ਲਾਲ ਖੱਟਰ ਜੋ ਕਿ ਮੁੱਖ ਮੰਤਰੀ ਚੁਣੇ ਗਏ ਨੇ, ਉਹਨਾਂ ਕੋਲ ਸਭ ਤੋਂ ਵੱਧ ਵਿਭਾਗ ਦਿੱਤੇ ਗਏ ਨੇ। ਅਠਾਰਾਂ ਕੁੱਲ ਵਿਭਾਗ ਉਹਨਾਂ ਕੋਲ ਨੇ। ਸਿੱਖਿਆ ਤੇ ਭਾਸ਼ਾ, ਸੈਰ ਸਪਾਟਾ, ਖੁਰਾਕ, ਆਵਾਜਾਈ ਸਮੇਤ ਕੁੱਲ ਨੌਂ ਮਹਿਕਮੇ ਰਾਮਵਿਲਾਸ ਸ਼ਰਮਾ ਨੂੰ ਦਿੱਤੇ ਗਏ ਨੇ। ਰਾਮਵਿਲਾਸ ਸ਼ਰਮਾ ਜੋ ਕਿ ਬੇਹੱਦ ਵੱਡੇ ਫਰਕ ਦੇ ਨਾਲ ਜਿੱਤ ਹਾਸਲ ਕਰ ਚੁੱਕੇ ਨੇ, ਕੈਬਨਿਟ ਮੰਤਰੀ, ਅਤੇ ਉਹਨਾਂ ਨੂੰ ਅੱਠ ਵਿਭਾਗ ਕੁੱਲ ਦਿੱਤੇ ਗਏ ਨੇ। ਉਹਨਾਂ ਤੋਂ ਇਲਾਵਾ ਕੈਪਟਨ ਅਭਿਮਨਿਊ ਜੋ ਕਿ ਸੀਐਮ ਦੀ ਦੌੜ ਵਿੱਚ ਵੀ ਸ਼ਾਮਲ ਸਨ, ਉਹਨਾਂ ਨੂੰ ਖਜ਼ਾਨਾ, ਕਰ ਤੇ ਆਬਕਾਰੀ, ਜੰਗਲਾਤ, ਸਨਅਤ ਤੇ ਵਪਾਰ, ਲੇਬਰ ਤੇ ਰੁਜ਼ਗਾਰ, ਮੁੜ ਵਸੇਬਾ ਸਮੇਤ ਕੁੱਲ ਤੇਰਾਂ ਵਿਭਾਗ ਕੈਪਟਨ ਅਭਿਮਨਿਊ ਨੂੰ ਦਿੱਤੇ ਗਏ ਨੇ। ਓਪੀ ਧਨਖੜ ਦੀ ਗੱਲ ਕਰੀਏ, ਜੋ ਕਿ ਇੱਕ ਵਾਰ ਫਿਰ ਤੋਂ ਓਪੀ ਧਨਖੜ ਵੀ ਉਹੀ ਨੇ ਜੋ ਕਿ ਸੀਐਮ ਦੌੜ ਦੇ ਵਿੱਚ ਸ਼ਾਮਲ ਸਨ, ਉਹਨਾਂ ਨੂੰ ਵੀ ਖਾਸੇ ਵਿਭਾਗ ਸੌਂਪੇ ਗਏ ਨੇ। ਖੇਤੀਬਾੜੀ, ਪੰਚਾਇਤ, ਸਿੰਚਾਈ, ਪਸ਼ੂ ਪਾਲਣ, ਡੇਅਰੀ ਫਾਰਮਿੰਗ ਅਤੇ ਮੱਛੀ ਪਾਲਣ ਵਿਭਾਗ ਓਪੀ ਧਨਖੜ ਨੂੰ ਸੌਂਪਿਆ ਗਿਆ ਹੈ। ਅਨਿਲ ਵਿਜ ਦੀ ਗੱਲ ਕਰੀਏ ਤਾਂ ਸਿਹਤ ਤੇ ਮੈਡੀਕਲ ਸਿੱਖਿਆ, ਖੇਡਾਂ ਤੇ ਚੋਣਾਂ ਸਮੇਤ ਕੁੱਲ ਪੰਜ ਵਿਭਾਗ ਅਨਿਲ ਵਿਜ ਨੂੰ ਦਿੱਤੇ ਗਏ ਨੇ। ਅਨਿਲ ਵਿਜ ਦਾ ਵੀ ਖਾਸਾ ਚੰਗਾ ਪ੍ਰਦਰਸ਼ਨ ਇਹਨਾਂ ਹਰਿਆਣਾ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਰਿਹਾ ਸੀ। ਰਾਓ ਨਰਵੀਰ ਸਿੰਘ ਨੂੰ ਪਬਲਿਕ ਵਰਕਰਸ ਅਤੇ ਜਨ ਸਿਹਤ ਵਿਭਾਗ ਦਿੱਤਾ ਗਿਆ ਹੈ। ਪਬਲਿਕ ਵਰਕਰਸ ਅਤੇ ਜਨ ਸਿਹਤ ਵਿਭਾਗ ਦਿੱਤਾ ਗਿਆ ਹੈ ਰਾਓ ਨਰਵੀਰ ਸਿੰਘ। ਕਵਿਤਾ ਜੈਨ ਮਹਿਲਾ ਅਤੇ ਬਾਲ ਵਿਕਾਸ, ਪਛੜੀਆਂ ਸ਼੍ਰੇਣੀਆਂ ਦਾ ਵਿਕਾਸ ਸਮੇਤ ਕੁੱਲ ਤਿੰਨ ਵਿਭਾਗ ਦਿੱਤੇ ਗਏ ਨੇ ਕਵਿਤਾ ਜੈਨ ਨੂੰ।